ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਤਰਸੇਮ ਸਿੰਘ ਰਾਜ ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਸਮੇਂ ਟਾਈਮ ਹੈ ਤਕਰੀਬਨ ਪੌਣੇ ਗਿਆਰਾਂ ਦਾ ਜੀ, ਤੇ ਆਪਾਂ ਸੁਵਿਧਾ ਕੇਂਦਰ ਆਏ ਸੀ ਧਨੌਲੇ, ਤੇ ਆਪਣਾ ਸੁਵਿਧਾ ਕੇਂਦਰ 'ਚ ਆਧਾਰ ਕਾਰਡ ਤੇ ਮੋਬਾਈਲ ਤਾਂ ਲਿੰਕ ਕਰਾਉਣਾ ਸੀ, ਇੱਕ ਨਾ ਡੇਟ ਸਹੀ ਕਰਾਉਣੀ ਸੀ ਪਾਸਪੋਰਟ ਬਣਾਉਣ ਵਾਸਤੇ, ਤੇ ਨਾਲੇ ਕੋਈ ਹੋਰ ਕੰਮ ਜਿੰਨੇ ਵੀ ਨੇ ਆਧਾਰ ਕਾਰਡ ਨਾਲ ਲਿੰਕ ਨੇ ਜੀ। ਮੈਂ ਤਾਂ ਥੋੜ੍ਹਾ ਜਿਹਾ ਘੋਲ 'ਚ ਕਰਾਇਆ ਨਹੀਂ ਗਿਆ ਪਹਿਲਾਂ, ਤੇ ਅੱਜ ਆਪਣਾ ਕੰਮ ਬਹੁਤ ਸੌਖੇ ਤਰੀਕੇ ਨਾਲ ਹੋ ਗਿਆ। ਹੁਣ ਸਰ ਕੋਈ ਜ਼ਿਆਦਾ ਭੀੜ ਨਹੀਂ ਸੀ, ਤੇ ਧੰਨਵਾਦ ਗੌਰਮੈਂਟ ਦੀਆਂ ਸਹੂਲਤਾਂ ਦਾ। ਤੇ ਹੁਣ ਆਪਾਂ ਚੱਲਦੇ ਹਾਂ ਹਸਪੀਟਲ, ਬੀਬੀ ਦੀ ਸ਼ੂਗਰ ਦੀਆਂ ਗੋਲੀਆਂ ਲੈ ਲਈਏ ਤੇ ਮਿਲਦੇ ਹਾਂ ਅੱਗੇ ਤੁਹਾਨੂੰ। ਇੱਧਰ ਲਾਈਨਾਂ ਲੱਗੀਆਂ ਪਈਆਂ ਨੇ ਜੀ ਆਪਣੀਆਂ, ਜੀਭ ਵਾਲੀ ਗੋਲੀ ਵਾਲੇ ਖੜ੍ਹੇ ਨੇ ਵਿਚਾਰੇ ਅਮਲੀ। ਤੇ ਆਪਾਂ ਮਿਲਦੇ ਹਾਂ ਹਸਪੀਟਲ 'ਚ ਜਾ ਕੇ, ਲੈਂਦੇ ਹਾਂ ਦਵਾਈ। ਬਣੇ ਰਹੋ ਬਲੌਗ ਨਾਲ। ਹਾਂਜੀ, ਆਪਾਂ ਹਸਪੀਟਲ 'ਚੋਂ ਲੈ ਲਈ ਦਵਾਈ, ਤੇ ਮੰਮੀ ਦੀ ਲੈ ਲਈ ਇੱਕ ਮਹੀਨੇ ਦੀ, ਤੇ ਮੈਨੂੰ ਸ਼ੂਗਰ ਵਾਲੀ ਮੈਨੂੰ ਦਸ ਦਿਨ ਦਿੱਤੀ ਡਾਕਟਰ ਨੇ, ਕਹਿੰਦਾ ਵੀ ਤੂੰ ਫੇਰ ਆ ਕੇ ਲੈ ਜੀ ਦੂਸਰੀ ਵਾਰ। ਤੇ ਬਹੁਤ ਵਧੀਆ ਪ੍ਰਬੰਧ ਨੇ, ਠੀਕ ਹੈ। ਚਲੋ ਹੁਣ ਚੱਲਦੇ ਆਪਾਂ ਤਹਿਸੀਲ 'ਚ, ਉੱਥੇ ਜਾ ਕੇ ਮਿਲਦੇ। ਜਾਣਦਾ ਨਿਆਣਾ ਕੀ ਸਿਆਣਾ ਬੱਲੀਏ, ਬੈਲੀਆਂ ਦਾ ਵੱਢ ਖਾਣਾ ਲਾਣਾ ਬੱਲੀਏ। ਹਾਂਜੀ, ਅੱਜ ਆਪਾਂ ਕਹਿੰਦਾ ਕਿੱਥੇ ਆ ਗਏ? ਅੱਜ ਆਏ ਆਪਾਂ ਧਨੌਲਾ ਸ਼ਹਿਰ, ਭੀਖੀ ਟੀ ਪੁਆਇੰਟ ਤੇ, ਜਿਹੜਾ ਆਪਣਾ ਭੀਖੀ ਨੂੰ ਰੋਡ ਜਾਂਦਾ, ਉੱਥੇ ਮੇਰੇ ਪਿੰਡ ਦਾ ਦੋਸਤ ਮੇਰਾ ਮੇਰਾ ਕਲਾਸ ਫੈਲੋ, ਮੇਰੇ ਨਾਲ ਪੜ੍ਹਦਾ ਸੀ, ਤੇ ਉਹਦਾ ਮਿਊਜ਼ਿਕ ਸਿਸਟਮ ਲਾਉਂਦਾ, ਮਤਲਬ ਉਹਨੂੰ ਹੋ ਗਏ ਪੰਦਰਾਂ ਵੀਹ ਸਾਲ। ਤੇ ਅੱਜ ਤੁਹਾਨੂੰ ਉਹਨਾਂ ਨਾਲ ਕਰਾਉਣਾ ਮੁਲਾਕਾਤ, ਗੱਲਾਂ ਬਾਤਾਂ, ਨਾਲੇ ਦਿਖਾਉਣਾ ਸਿਸਟਮ ਸਾਰਾ ਕਿਵੇਂ ਲਾਉਣਾ। ਤੇ ਹਰ ਰੋਜ਼ ਦੋ ਚਾਰ ਟਰੈਕਟਰਾਂ ਦਾ ਕੰਮ ਉਹਦੇ ਕੋਲ ਰਹਿਣਾ, ਤੇ ਬੁਕਿੰਗ ਤੇ ਚੱਲਦਾ ਕੰਮ। ਤੇ ਮੈਂ ਆਉਣਾ ਰਹਿਣਾ, ਪਹਿਲਾਂ ਇੱਕ ਟਾਈਮ ਨਹੀਂ ਲੱਗਿਆ, ਅੱਜ ਖੁੱਲ੍ਹਾ ਟਾਈਮ ਮਿਲਿਆ, ਹੁਣ ਕਰਾਉਣਾ ਗੱਲਾਂ ਬਾਤਾਂ ਤੇ ਦਿਖਾਉਣ ਇਹਦਾ ਸਮਾਨ। ਘੱਟੋ ਘੱਟ ਵੀਹ ਤੀਹ ਲੱਖ ਦਾ ਸਮਾਨ ਪਿਆ ਇੱਥੇ ਗੱਡ ਟਰੈਕਟਰਾਂ ਤੇ ਡੈਕ ਲਾਉਣ ਦਾ। ਇਹ ਵੀ ਬਿਜ਼ਨਸ ਵੱਡਾ ਬਾਈ, ਤੇ ਕਾਰੀਗਰੀ ਸਭ ਤੋਂ ਵੱਡੀ ਕਾਰੀਗਰੀ ਦਾ ਮੁੱਲ ਹੈ। ਤੇ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਜੱਗੇ ਨਾਲ, ਨਾਲੇ ਦਿਖਾਉਣ ਦਾ ਸਮਾਨ ਕਿੰਨੇ ਭੰਤਾ ਡੱਕਾ ਦਾ, ਅੱਠ ਦਸ ਹਜ਼ਾਰ ਤੋਂ ਲੱਗ ਲੱਖ ਰੁਪਏ ਤੱਕ ਲਵਾ ਲਓ ਭਾਵੇਂ ਦੀ। ਤੇ ਛਤਰੀਆਂ, ਹੁੱਡ ਸਭ ਕੁਝ ਮਿਲੂਗਾ। ਕਰਦੇ ਹਾਂ ਗੱਲਾਂ ਬਾਤਾਂ ਆਪਾਂ, ਪਹਿਲਾਂ ਤੁਹਾਨੂੰ ਇਹ ਸਮਾਨ ਤੇ ਮਰਵਾ ਦਈਏ ਨਿਗਾਹ, ਆਪਾਂ ਉਹਨੂੰ ਨਾਲ ਹੀ ਲੈ ਕੇ ਚੱਲਦੇ ਹਾਂ ਚੱਲ ਦਿਆਂਗੇ। ਚਲੋ ਆ ਜਾਓ ਜੀ ਫਿਰ। ਜੱਗਾ ਡੱਕਾਂ ਵਾਲਾ ਤੁਹਾਨੂੰ ਆਪਾਂ ਦੱਸ ਹੀ ਦਿੱਤਾ ਜੀ। ਆਪਾਂ ਖੜ੍ਹੇ ਹਾਂ ਇਸ ਟਾਈਮ ਟੀ ਪੁਆਇੰਟ ਤੇ, ਧਨੌਲਾ ਰੋਡ, ਭੀਖੀ ਰੋਡ ਤੇ। ਤੇ ਜੱਗਾ ਲੱਗ ਗਿਆ ਅੱਠ ਸੌ ਪਚਵੰਜਾ ਦੇ ਨਵਾਂ ਤੇ ਕਰਨਾ ਹੁੱਡ ਲਾਉਣ, ਤੇ ਨਾਲ ਲਾਉਣਾ ਕਹਿੰਦੇ ਵੱਡਾ ਬਕਸਾ। ਤੇ ਟਰੈਕਟਰ ਆਪਣੇ ਯਾਰਾਂ ਦੋਸਤਾਂ ਦਾ, ਮਿੱਤਰਾਂ ਦੀ ਆ, ਬੁੱਗਰਾਂ ਤੋਂ ਬਾਈ ਭੁੱਲਰ ਦਾ। ਤੇ ਜੱਗਿਆ, ਕਿਵੇਂ ਗੱਲਬਾਤ?
ਪੂਰੀ ਓਕੇ ਆ ਬਾਈ।
ਹੈਂ?
ਓਕੇ ਆ ਪੂਰੀ ਐਨ।
ਬੁੱਗਰ ਵਾਲੇ ਦੀ ਬਣਾ ਦੀ ਗੱਲ।
ਐ ਮੈਂ ਕਿਹਾ ਟੈਨਸ਼ਨ ਨਾ ਲੈ ਤੂੰ ਜਮਾਂ।
ਹੂੰ।
ਤਾਂ ਹੀ ਤਾਂ ਵਧੀਆ ਟਰੈਕਟਰ ਅੱਜ ਬਣੇ ਫਿਰਦੇ ਆ।
ਠੀਕ ਹੈ।
ਇਹ ਹੱਥ ਨੂੰ ਤੇਰਾ ਕੰਮ ਹੀ ਚੱਲਿਆ ਬਾਈ।
ਉਹ ਛਤਰੀ ਜਿਹੜੀ ਕਰੀ ਪਈ ਆ, ਬਾਈ ਦੀ ਲਾਉਣੀ ਆ ਉਹ?
ਹਾਂ, ਉਹ ਛਤਰੀ ਬਾਈ ਦੀ ਫਿੱਟ ਕਰਨੀ ਆ।
ਠੀਕ।
ਬਾਕੀ ਬਾਈ ਕਹਿੰਦਾ ਟਰੈਕਟਰ ਸਾਰਾ ਓਰੀਜਨਲ ਰੱਖਣਾ ਜੀ, ਖਰਾਬ ਨਹੀਂ ਫਿਰਨਾ। ਸਾਰੀ ਫਿਟਿੰਗ ਫਿਰ ਓਰੀਜਨਲ ਰੱਖ ਕੇ ਕਰਾਂਗੇ।
ਠੀਕ ਹੈ। ਠੀਕ। ਦੁਨੀਆ ਜਾਣਦੀ ਆ ਬਾਈ, ਜਿਹੜੇ ਆਪਣੇ ਟੈਲੀ ਫਿਲਮਾਂ ਬਣਦੀਆਂ ਨੇ ਪਿੰਡਾਂ ਵਾਲੇ ਜਿਹੜੇ ਉੱਧਰ ਬਣਾਉਂਦੇ ਨੇ, ਉਹ ਵੀ ਕਹਿੰਦੇ ਡੈਕ ਲਵਾਉਣਾ ਤਾਂ ਜੱਗੇ ਤੋਂ ਹੀ ਲਵਾਉਣਾ। ਹੁੰਦੀਆਂ ਨੇ ਗੱਲਾਂ ਚਾਰੇ ਪਾਸੇ ਚੋਬਰ ਦੀਆਂ। ਤੇ ਨਾਲ ਇਹਦਾ ਬਾਈ ਦਾ ਭਤੀਜਾ ਜੱਗੇ ਦਾ ਨਾਲ ਲੱਗ ਗਿਆ। ਪੁੱਤ, ਤੂੰ ਵੀ ਟਾਂਕੇ ਪੂਰੇ ਲਾਉਣ?
ਪੇਟੀਆਂ ਸਾਰੀਆਂ ਇਹੀ ਤਿਆਰ ਕਰਦਾ।
ਠੀਕ ਹੈ।
ਹੋਰ ਟਰੈਕਟਰ ਦੇ ਪੇਟੀ ਲਾਉਣੀ ਇਹੀ ਤਿਆਰ ਕਰਕੇ ਲਾਊਗਾ ਹਾਲੈਂਡ ਦੇ।
ਠੀਕ ਹੈ। ਇੱਧਰ ਹੌਲੈਂਡ ਦੀ ਖੋਲ ਲਈ ਪੇਟੀ, ਇੱਧਰ ਵੀ ਨਵੀਂ ਲਾਉਣੀ ਹੈ, ਬਾਈ ਲੈ ਕੇ ਆਇਆ। ਕਿਉਂ ਬਾਈ, ਠੀਕ ਹੈ?
ਕਿਉਂ ਓਕੇ ਬਾਈ ਕੰਮ।
ਠੀਕ। ਤੇ ਅੱਜ ਤੁਹਾਨੂੰ ਅੰਦਰ ਦਿਖਾ ਦਿੰਦਾ। ਤੇ ਇਸ ਤਰ੍ਹਾਂ ਬਾਈ ਦੀ, ਜੱਗੇ ਦੀ ਜਿਹੜਾ ਕੰਮ ਹੈ ਵੱਡੇ ਲੈਵਲ ਤੇ ਹੈ। ਇਹ ਚਾਲੀ ਪੰਜਾਹ ਚਾਲੀ ਹਜ਼ਾਰ, ਪੈਂਤੀ ਵਾਲੇ, ਪੈਂਤੀ ਹਜ਼ਾਰ, ਪੰਜਾਹ ਹਜ਼ਾਰ ਵਾਲੀਆਂ ਪੇਟੀਆਂ ਨੇ ਤੇ ਛਤਰੀਆਂ ਨੇ ਨਾਲ। ਤੇ ਪੰਜ ਸੱਤ ਹਜ਼ਾਰ, ਅੱਠ ਹਜ਼ਾਰ ਤੋਂ ਡੈਕ ਸ਼ੁਰੂ ਹੋ ਜਾਂਦਾ ਇਸ ਤਰ੍ਹਾਂ ਦਾ, ਤੇ ਉਦੋਂ ਵੱਡਾ ਕਿੰਨਾ ਮਰਜ਼ੀ ਲਵਾ ਲਓ। ਆਹ ਜਿਹੜੀ ਛਤਰੀ ਲੱਗਣੀ ਆ ਉਹਦਾ ਜਿਹੜਾ ਹੁੱਡ ਤੇ ਉੱਪਰ ਛਤਰੀ ਲੱਗਣੀ, ਉਹਦੇ ਹੇਠਾਂ ਲੱਗਣਾ ਜਿਹੜਾ ਇਹ ਉਹ ਪਿਆ ਜੁਗਾੜ। ਤੇ ਆਹ ਛਤਰੀ ਲਾਉਣੀ ਆ ਅੱਠ ਸੌ ਪਚਵੰਜਾ ਤੇ ਅੱਜ। ਸਮਾਨ ਤੁਹਾਨੂੰ ਦੱਸਿਆ, ਸਮਾਨ ਜਿਹੜੀ ਕੋਈ ਦੁਕਾਨਦਾਰੀ ਚਲਾਉਣੀ ਆ, ਕੋਈ ਨਿੱਕੇ ਮੋਟੇ ਗਾਣੇ ਪੰਦਰਾਂ ਵੀਹ ਲੱਖ ਦੇ ਸਮਾਨ ਨਾਲ ਚੱਲਦੀ ਹੈ। ਲਾ ਹੁੱਡਾਂ ਤੋਂ ਇਹਨਾਂ ਕੋਲ ਸਾਰੇ ਭਾਂਤ ਨੇ, ਛਤਰੀ ਮੋਟੀ, ਪਤਲੀ, ਹੁੱਡ ਹੌਲੇ ਤੇ ਭਾਰੇ, ਸਾਰੇ ਭਾਂਤ ਦੇ ਸਮਾਨ ਮਿਲ ਜਾਣਾ। ਆਪਣੇ ਅਰਜਨ ਦੇ ਪੰਜ ਸਾਲ ਹੋ ਗਏ ਪੇਟੀ ਲੱਗੀ ਨੂੰ, ਡੈਕ ਪ੍ਰੀਤ ਵਾਲਾ ਹੀ ਆ ਪੁਰਾਣਾ, ਹਜੇ ਤੱਕ ਖਰਾਬ ਨਹੀਂ ਹੋਇਆ ਕਿਤੇ, ਇੱਥੋਂ ਹੀ ਲਵਾਇਆ ਸੀ। ਦੇਖੋ ਸਮਾਨ ਇਹਦੇ ਕੋਲੇ ਫੁੱਲ ਸਮਾਨ ਰੱਖਦਾ, ਫੁੱਲ ਚੀਜ਼ਾਂ ਵਧੀਆ, ਫਿਟਿੰਗਾਂ ਦੇਖੋ ਕਰੀਆਂ ਪਈਆਂ ਨੇ ਸਾਰੇ ਡੈਕਾਂ ਦੀਆਂ। ਨਾਲ ਹੁੰਦਾ ਉੱਤੇ ਰੈਪਰ ਲਾ ਦਿੰਦਾ ਬਈ, ਕਾਰਨ ਕੀ ਆ ਵੀ ਇਹਦੇ 'ਚ ਗਰਦ ਨਾ ਪਵੇ, ਇਹਦੀ ਜਿਹੜੀ ਸਾਈਨਿੰਗ ਆ ਉਹ ਨਾ ਖਰਾਬ ਹੋਵੇ। ਤਿਆਰ ਕਰਕੇ ਐਮਰਜੈਂਸੀ ਵਾਸਤੇ ਜਿਹੜੇ ਬਾਹਰ ਹੀ ਬਣ ਮੰਗੇ ਬਣੇ ਬਣਾਏ ਮੰਗਾ ਲੈਂਦੇ ਨੇ। ਆ ਦੇਖੋ ਤਿਆਰ ਕਰਕੇ ਮੋਮੀ ਕਾਗਜ਼ ਲਾ ਕੇ ਰੱਖੇ ਪਏ ਨੇ, ਦੇਖੋ ਇਸ ਤਰ੍ਹਾਂ। ਤੁਹਾਨੂੰ ਦੱਸਿਆ ਹੈਗਾ ਵੀ ਸੱਤ ਅੱਠ ਹਜ਼ਾਰ ਤੋਂ ਲੱਗ ਪੰਜਾਹ ਹਜ਼ਾਰ ਲੱਖ ਤੱਕ ਤੁਸੀਂ ਡੈਕ ਲਵਾ ਸਕਦੇ ਹੋ। ਤੇ ਬਿਜੀ ਆ, ਉਹਨਾਂ ਨਾਲ ਗੱਲਾਂ ਕਰਾਉਣੀਆਂ ਦੋ ਚਾਰ। ਹੁਣ ਮੈਂ ਵੀ ਦਫ਼ਤਰੀ ਕੰਮਾਂ ਚੋਂ ਆਇਆ, ਗੱਲ ਜੀ ਇੰਨੀ ਔੜਦੀ ਨਹੀਂ, ਤੇ ਪੁੱਛਦੇ ਆਪਾਂ ਦੋ ਚਾਰ ਗੱਲਾਂ ਤੋਂ। ਜੱਗਾ ਡੈਕਾਂ ਵਾਲਾ ਰਾਜੀਏ ਤੋਂ, ਨੰਬਰ ਪੜ੍ਹ ਲਓ ਜੀ ਇਹਦਾ।
ਜਿਹੜਾ ਇਹ ਥਾਂ ਗਾ ਤੁਹਾਨੂੰ ਦਿਖਾ ਦਿੰਦੇ ਹਾਂ, ਦੀਪਕ ਢਾਬੇ ਕੋਲੇ ਭੀਖੀ ਰੋਡ ਨੂੰ ਜਦੋਂ ਮੁੜਦੇ ਆ, ਇਹ ਆ ਟੀ ਪੁਆਇੰਟ। ਤੇ ਉੱਪਰ ਵੀ ਪੜ੍ਹ ਲਓ ਤੁਸੀਂ। ਇਹ ਰੋਡ ਕਰਕੇ ਜੀ ਇੱਥੇ ਰੌਲਾ ਬਾਹਲਾ ਪੈਂਦਾ। ਤੇ ਜੱਗੇ ਨੂੰ ਵੀ ਮੈਂ ਡਿਸਟਰਬ ਕਰ ਰਿਹਾ ਕਿਉਂ ਇਹ ਆਪਣੇ ਕੰਮ 'ਚ ਬਿਜ਼ੀ ਆ, ਪਰ ਜਾਰੀ ਆ, ਜਵਾਬ ਨਹੀਂ ਦਿੰਦਾ ਆਪਾਂ ਨਾਲ ਗੱਲਬਾਤ ਕਰਨ ਲੱਗਿਆ। ਤੇ ਹੁਣ ਨਵੇਂ ਮਡਗਾਟਾਂ ਵਿੱਚ ਦੀ ਕੱਢ ਰਿਹਾ ਗਲੀ ਮੁੰਡਾ, ਪਾਰ ਮਾਰੇਗਾ ਜੱਗੇ?
ਐ ਮਗਰਿਆੜ ਨਹੀਂ ਕੱਢਦੇ ਗਲੀ, ਮਗਰਿਆੜ ਦੇ ਜਿਹੜੇ ਏਜੰਸੀ ਵੱਲੋਂ ਸਰਾਖ ਆਉਂਦੇ ਨੇ ਉਹਨਾਂ 'ਚ ਬਾਹਰ ਜਿਹਨੂੰ ਰੱਖਣਾ ਸਾਰਾ ਡੰਡਾ ਵੀ ਤਾਂ ਇੱਥੇ ਲੱਗਦਾ ਰੱਖਣਾ ਜੀ, ਸਰਾਖ ਨਹੀਂ ਕੋਈ ਵੀ ਕੱਢਦੇ।
ਹਾਂ, ਉਹਦੀ ਪਾਏ ਆ। ਠੀਕ ਹੈ।
ਇਹਦੇ ਪੱਤੀ ਦੇ ਵਿੱਚ ਮੌਕੇ ਤੇ ਗਲੀ ਕੱਢਦੇ, ਟਾਈਮ ਤੇ ਥੋੜ੍ਹਾ ਜਿਹਾ ਵੱਧ ਲੱਗਦਾ, ਪਰ ਕੰਮ ਸਾਰਾ ਏਜੰਸੀ ਨਾਲ ਦਾ ਕਰਦੇ ਆ।
ਦੇਖੋ ਜੀ, ਗੱਲਾਂ ਸੁਣਿਓ ਜ਼ਰੂਰ, ਬਾਈ ਦੀਆਂ ਗੱਲਾਂ ਜ਼ਰੂਰ ਸੁਣਿਓ, ਕੰਮ ਦੀਆਂ ਨੇ, ਨੁਕਸਾਨ ਨਹੀਂ ਕਰਦਾ। ਇਹ ਓਰੀਜਨਲ ਰੈਡ ਮਗਰਾਟ ਸਾਰਾ ਕੁਛ ਓਰੀਜਨਲ ਰੱਖਦਾ, ਜਿੱਥੇ ਸੁਰਾਖ ਨੇ ਉੱਥੇ ਗਲੀਆਂ ਕੱਢ ਕੇ ਕੱਸਦਾ। ਤੇ ਡੈਕ ਤਾਂ ਉਹਨੂੰ ਦੱਸਿਆ ਵੀ ਮਾੜੇ ਤੋਂ ਮਾੜਾ, ਮਹਿੰਗੇ ਤੋਂ ਮਹਿੰਗਾ, ਸਿਰਾ ਤਾਂ ਕੋਈ ਆਉਂਦਾ ਹੀ ਨਹੀਂ। ਬਾਈ ਕਿੱਥੇ ਕੁ ਤੱਕ ਆ ਸੂਈ ਆਪਣੀ ਵਗ ਜਾਂਦੀ ਹੈ?
ਆਪਣਾ ਕੋਲ ਵੀ ਸੱਤਰ ਪਝੱਤਰ ਹਜ਼ਾਰ ਰੁਪਏ ਤੱਕ ਤਾਂ ਆਮ ਡੈਕ ਮਿਲ ਜਾਂਦੇ ਨੇ।
ਠੀਕ ਹੈ,
ਘੱਟ ਤੋਂ ਘੱਟ ਆਪਣੇ ਕੋਲ ਸਟਾਰਟਿੰਗ ਹੈ ਵੀ ਜਿਹੜੇ ਡੈਕ ਤੋਂ ਆਪਣੇ ਕੰਮ ਸ਼ੁਰੂ ਕੀਤਾ ਸੀ ਅੱਜ ਤੋਂ ਤੀਹ ਸਾਲ ਜੇ ਪਿੱਛੇ ਦੋ ਹਜ਼ਾਰ ਪੰਜ ਦੇ ਵਿੱਚ, ਉਹ ਸੈੱਟ ਆਪਾਂ ਹੁਣ ਵੀ ਬਣਾਉਣੇ ਆ।
ਹਾਂ
ਆਪਣੇ ਕੋਲ ਹੁਣ ਸੈੱਟ ਦੀ ਜਿਹੜੀ ਸਟਾਰਟਿੰਗ ਹੈ ਉਹ ਪੰਜ ਹਜ਼ਾਰ ਤੋਂ ਕੰਪਲੀਟ ਸੈੱਟ ਦੀ।
ਠੀਕ ਹੈ।
ਇਹ ਨਹੀਂ ਹੈਗਾ ਵੀ ਆਪਾਂ ਜਿਵੇਂ ਕਹਿੰਦੇ ਵੀ ਬੰਦਾ ਪੈਰ ਛੱਡ ਗਿਆ ਵੀ ਉਹ ਸਿਸਟਮ ਬਣਾਉਣਾ ਬੰਦ ਕਰਤੇ, ਉਹ ਅੱਜ ਵੀ ਸੈੱਟ ਬਣਾਉਣੇ ਆ। ਆਪਣੇ ਕੋਲ ਹਰ ਵਕਤ ਤਿਆਰ ਰਹਿੰਦੇ ਨੇ ਉਹ ਸੈੱਟ ਵੀ, ਜਿੱਥੋਂ ਆਪਣੇ ਕੰਮ ਸ਼ੁਰੂ ਕੀਤਾ ਸੀ।
ਇਹ ਜੱਗਾ ਜੀਓ ਵਾਲਾ ਇਹ ਕਹਿੰਦਾ ਜੀ ਵੀ ਜਿੱਥੋਂ ਆਪਣੇ ਪੈਰ ਮਹਾਰਾਜ ਨੇ ਲਾਏ ਨੇ, ਜਿੱਥੋਂ ਆਪਣੀ ਚੜ੍ਹਾਈ ਹੋਈ ਹੈ ਇਹ ਕੰਮ 'ਚ, ਵੀ ਆਪਾਂ ਉਹ ਅੱਜ ਵੀ ਬਣਾਉਣੇ ਆ। ਵਿੱਚ ਭੱਠੇ ਵਾਲੇ ਵੀਰ ਆਉਂਦੇ ਨੇ, ਛੋਟੇ ਟਰੈਕਟਰ ਵਾਲੇ ਵੀਰ ਆਉਂਦੇ ਨੇ, ਉਹਨਾਂ ਦਾ ਡੈਕ ਅੱਜ ਵੀ ਲਾਉਂਦਾ, ਵੀ ਐ ਨਹੀਂ ਵੱਡੇ ਬਕਸ ਲਾਉਣ ਲੱਗ ਗਿਆ ਵੀ ਕੰਮ ਛੱਡਤਾ ਹੋਊਗਾ। ਤੇ ਇਹੀ ਵਡਿਆਈਆਂ ਹੁੰਦੀਆਂ ਨੇ। ਬਾਈ ਦੀ ਗੱਲ ਮੈਨੂੰ ਬਹੁਤ ਵਧੀਆ ਲੱਗੀ, ਤੁਸੀਂ ਵੀ ਦੱਸਿਓ ਕਿੰਨਾ ਕੁ ਸਹਿਮਤ ਹੋ ਗੱਲ ਨਾਲ। ਤੇ ਜੱਗੇ ਟਾਈਮ ਤਾਂ ਰੋਟੀ ਰਾਟੀ ਖਾਣ ਲਿੱਸਾ ਬੜਾ ਹੋ ਗਿਆ ਹੁਣ,
ਇਹ ਤਾਂ ਹੀ ਚੱਲੀ ਜਾਂਦਾ ਫਿਰ ਹੁਣ ਇਕੱਲੇ ਬੰਦੇ ਕਰਕੇ। ਲੇਬਰ ਦਾ ਅੱਜ ਕੱਲ੍ਹ ਬੁਰਾ ਹਾਲ ਹੀ ਪਤਾ ਹੀ ਹੈ ਵੀ ਕੰਮ ਕਰਕੇ ਰਾਜੀ ਨਹੀਂ ਹੈਗਾ, ਨਾ ਸਿੱਖ ਕੇ ਰਾਜੀ ਹੈ।
ਮਿਲਦਾ ਨਹੀਂ ਨਾ।
ਇਹ ਤਾਂ ਹਾਲੇ ਸ਼ੁਕਰ ਕਰੀ ਜਿਵੇਂ ਆਪਾਂ ਕਹਿੰਦੇ ਵੀ ਚਾਈਨਾ ਵਾਲਿਆਂ ਦਾ ਕਹਿ ਸਕਦੇ ਹਾਂ ਧੰਨਵਾਦ ਹੈ, ਜਿਨ੍ਹਾਂ ਨੇ ਮਸ਼ੀਨੇ ਇਹ ਬਣਾਤੀ ਵੀ ਅੱਧਾ ਕੰਮ ਉਹਨਾਂ ਤੇ ਹੋ ਜਾਂਦਾ।
ਗੁਰੂਆਂ ਨਾਲ ਚੇਲੇ,
ਲੇਜ਼ਰ ਮਸ਼ੀਨਾਂ ਬਣਾਤੀਆਂ, ਸੀ ਐਨ ਸੀ ਬਣਾਤੀਆਂ।
ਜਿਵੇਂ ਖੇਤ ਆਪਣੇ ਕੱਖਾਂ ਵਾਲੀ ਸਪਰੇਅ ਆ ਗਈ, ਉਹਨੇ ਸੌਖਾ ਕਰਤਾ, ਵੱਟਾ ਪਾ ਕੇ ਜਿੰਦਰੇ ਨਾਲ ਸਪਰੇਅ ਮਾਰ ਦੇਣਾ ਵਿੱਚ ਵੀ ਉੱਤੇ ਵੀ।
ਹਾਂ, ਪਰ ਉਹੀ ਕੰਮ ਇਹਦੇ ਵਿੱਚ ਹੈ। ਹੁਣ ਅਸੀਂ ਆਹ ਕੰਮ ਆ ਸਾਰਾ ਇਹ ਜਿਹੜਾ ਮੇਨ ਹੋ ਗਿਆ, ਇਹ ਸਾਰਾ ਲੇਜ਼ਰ ਤੇ ਕਰਾਉਣਾ, ਇਹ ਹੱਥੀਂ ਕਰਾਉਣਾ।
ਠੀਕ,
ਉਹ ਪੱਤੀਆਂ ਉਦੋਂ ਬਹੁਤ ਟਾਈਮ ਲੱਗਦਾ, ਹੁਣ ਤੇ ਕੱਟ ਕੇ ਇੱਕੋ ਹੀ ਆ ਪੂਰੀ ਵਧੀਆ ਸਾਰੇ ਪਾਸਿਆਂ ਤੋਂ।
ਇਹ ਉਹ ਬਣੇ ਬਣਿਆ ਪਿਆ ਕੱਟ ਕਟਾਈ ਉਹਦੀ ਕਰਾ।
ਨਹੀਂ, ਆਪਦਾ ਫਰਮੇ ਆਪ ਬਣਾਏ ਹੋਏ ਨੇ ਇਹਨਾਂ ਦੇ, ਫਰਮੇ ਬਣਾ ਕੇ ਫਿਰ ਲੇਜ਼ਰ ਵਾਲੇ ਨਾਲ ਗੱਲ ਕਰੀ ਦੀ, ਉਹ ਤੋਂ ਸੀ ਐਨ ਸੀ ਤੋਂ ਕਟਵਾ ਕੇ ਲੈ ਕੇ ਆਉਂਦੇ।
ਅੱਛਾ, ਠੀਕ ਹੈ, ਠੀਕ
ਇਹ ਫਿਰ ਸਫਾਈ ਦੇ ਵਿੱਚ ਆਪਣਾ ਚੈਲੰਜ ਹੈ, ਲਵੇ ਲਾਉਣੇ ਸੌ ਕਿਲੋਮੀਟਰ ਤੱਕ ਵੀ ਪਾਈਪ ਦੇ ਬਰਾਬਰ ਜਿਹੜਾ ਮਰਜ਼ੀ ਬੰਦਾ ਆ ਜਾਵੇ।
ਠੀਕ ਹੈ, ਠੀਕ।
ਲਾਉਣ ਨੂੰ ਤਾਂ ਬਹੁਤ ਬੰਦੇ ਲਾਈ ਜਾਂਦੇ ਨੇ ਛਤਰੀਆਂ, ਪਰ ਆਪਾਂ ਕਹਿੰਦੇ ਵੀ ਆ ਕੇ ਬਰਾਬਰ ਦੇਖੋ।
ਇਹ ਕੰਮ 'ਚ ਤਾਂ ਜੀ ਅਸੀਂ ਹੁਣ ਸਾਨੂੰ ਵੈਸੇ ਤੋਂ ਤਿੰਨ ਚਾਰ ਟਰੈਕਟਰ ਤਾਂ ਮੈਂ ਬਦਲਤੇ ਹੁਣ ਵੀਹ ਸਾਲਾਂ 'ਚ ਵੀ, ਇਹਦਾ ਸਿਰਾ ਹੀ ਹੈ ਜੀ। ਤੇ ਮਿਹਨਤਾਂ ਚਲੋ ਜੀ, ਹੁਣ ਇਹਨੂੰ ਕਰ ਲੈਣੇ ਕੰਮ, ਮੈਂ ਵੀ ਇਹਨੂੰ ਡਿਸਟਰਬ ਕਰੀ ਜਾਣਾ ਤੇ ਫੇਰ ਮਿਲਾਵਾਂਗੇ ਖੁੱਲੇ ਟਾਈਮ 'ਚ। ਹੁਣ ਸੀਜ਼ਨ ਦਾ ਰੁੱਤ ਆ ਗਈ, ਫੇਰ ਕਰਾਂਗੇ ਜੱਗੇ ਨਾਲ ਗੱਲਾਂ ਬਾਤਾਂ। ਕਿਉਂ ਜੱਗਿਆ?
ਹਾਂਜੀ, ਬਾਕੀ ਕਿਤੇ ਟਾਈਮ ਕੱਢ ਕੇ ਖੁੱਲ੍ਹਾ ਆਪਾਂ ਕੱਲੀ ਕੱਲੀ ਚੀਜ਼ ਦਿਖਾਵਾਂਗੇ ਵੀ ਆਹ ਚੀਜ਼ ਆਪਾਂ ਐਵੇਂ ਤਿਆਰ ਕਰਦੇ ਆ, ਆਹ ਐਵੇਂ ਕਰਦੇ ਆ।
ਠੀਕ ਹੈ, ਠੀਕ।
ਕੋਈ ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਆਪਣੇ ਕੋਲ ਕੋਈ ਸਾਲਾ ਕੋਈ ਕੋਈ ਪੇਟੀਆਂ ਦਾ ਤੋਂ ਬਣੀਆਂ ਬਣਾਈਆਂ ਲੈ ਕੇ ਆਉਣੇ ਚੱਕ ਕੇ ਮਿਸਤਰੀ ਆ।
ਉਹ ਮੈਂ ਦੱਸਿਆ, ਮੈਂ ਸਾਰਾ ਕੁਝ ਬਾਈ ਨੇ ਢੱਕ ਕੇ ਰੱਖਿਆ ਤਿਆਰ ਕਰਕੇ ਬਣਾ ਕੇ।
ਹਾਂ,
ਐਮਰਜੈਂਸੀ ਬੰਦਾ ਕਹਿੰਦਾ ਮੇਰੇ ਫਿੱਟ ਕਰਨਾ ਜਾਂ ਭੇਜਣਾ, ਉਹਦੀ ਭੇਜ ਦਾਂਗੇ ਜੱਗੇ।
ਨਾਲ ਦੀ ਨਾਲ ਡਿਲੀਵਰੀ ਕਰ ਦਾਂਗੇ।
ਠੀਕ।
ਜਿੱਥੇ ਤੱਕ ਬੱਸ ਜਾਂਦੀ ਆਪਣੇ ਬਰਨਾਲੇ ਤੋਂ, ਉੱਥੇ ਤੱਕ ਆਪਣੀ ਡਿਲੀਵਰੀ ਫੁੱਲ ਹੈ।
ਹਾਂ, ਠੀਕ ਹੈ।
ਹਾਂ,
ਮੂਹਰੇ ਆ ਗਿਆ ਅੱਡੇ ਤੋਂ ਜਾਂ ਰਾਹ 'ਚ ਲੈ ਜਾਂਦੇ।
ਪੂਰੇ ਅੱਗੇ ਪਿਆ ਲੈ ਲਓ ਇੱਥੋਂ। ਬਾਕੀ ਰਾਜਸਥਾਨ 'ਚ ਬੱਸਾਂ ਜਾਂਦੀਆਂ ਨੇ ਗੰਗਾ ਨਗਰ ਤੱਕ, ਜਿੱਥੇ ਵੀ ਜਾਂਦੀਆਂ ਨੇ ਉੱਥੇ ਤੱਕ ਵੀ ਡਿਲੀਵਰੀ ਹੈਗੀ ਆਪਣੀ, ਭੇਜੇ ਨੇ ਸੈੱਟ।
ਠੀਕ ਹੈ,
ਇਹ ਚੀਜ਼ ਦੀ ਆਪਣੀ ਫੁੱਲ ਜ਼ਰੂਰਤ ਹੈ।
ਠੀਕ।
ਹਾਂਜੀ।
ਚਲੋ ਜੀ, ਚਲੋ ਮਿਲਦੇ ਹਾਂ, ਚਲੋ ਠੀਕ ਹੈ ਫਿਰ।